ਮਿੱਤਰੋ, ਤੁਸੀਂ ਜ਼ਮੀਨਾਂ ਤਾਂ ਬਹੁਤ ਦੇਖੀਆਂ ਹੋਣਗੀਆਂ, ਪਰ ਅੱਜ ਤੁਹਾਨੂੰ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਦੇ ਦਰਸ਼ਨ ਕਰਾਉਂਗਾ। ਮਿੱਤਰੋ, ਜਿਸ ਦੀ ਕੀਮਤ ਚਾਰ ਸੌ ਨੱਬੇ ਕਰੋੜ ਰੁਪਈਆ ਅੱਜ ਦੇ ਸਮੇਂ ਦੇ ਵਿੱਚ ਆ। ਸਿਰਫ ਚਾਰ ਗਜ ਜ਼ਮੀਨ ਆ, ਉਹ ਮਰਲੇ ਦਾ ਤੀਜਾ ਹਿੱਸਾ ਵੀ ਨਹੀਂ ਬਣਦਾ। ਚਾਰ ਗਜ ਜ਼ਮੀਨ ਆ ਜਿਸ ਦੀ ਕੀਮਤ ਚਾਰ ਸੌ ਨੱਬੇ ਕਰੋੜ ਰੁਪਈਆ। ਨਾ ਕਿੱਲਾ, ਨਾ ਕਨਾਲਾਂ, ਨਾ ਮਰਲੇ, ਮਰਲੇ ਦਾ ਤੀਜਾ ਹਿੱਸਾ ਵੀ ਨਹੀਂ ਪੂਰਾ ਹੁੰਦਾ। ਚਾਰ ਗਜ ਜ਼ਮੀਨ ਚਾਰ ਸੌ ਨੱਬੇ ਕਰੋੜ ਰੁਪਈਆ। ਜੇਕਰ ਤੁਸੀਂ ਜਾਣਨਾ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਤੁਹਾਡੇ ਬੱਚਿਆਂ ਨੂੰ ਪਤਾ ਲੱਗ ਸਕੇ। ਜੇਕਰ ਤੁਹਾਡੇ ਬੱਚਿਆਂ ਨੂੰ ਨਹੀਂ ਪਤਾ ਤਾਂ ਆਹ ਵੀਡੀਓ ਜ਼ਰੂਰ ਵਿਖਾਇਆ ਜੀ। ਸੰਗਤ ਜੀ, ਫਤਿਹਗੜ੍ਹ ਸਾਹਿਬ ਦੇ ਵਿੱਚ ਜਿੱਥੇ ਜੋਤੀ ਸਰੂਪ ਗੁਰਦੁਆਰਾ ਸਾਹਿਬ ਬਣਿਆ ਹੋਇਆ, ਉੱਥੇ ਜ਼ਮੀਨ ਆ ਜੀ ਚਾਰ ਗਜ, ਜਿੱਥੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਗਿਆ ਸੀ। ਉਸ ਜ਼ਮੀਨ ਦੀ ਕੀਮਤ ਵੈਸੇ ਤਾਂ ਕੀਮਤ ਹੈ ਨਹੀਂ, ਪਰ ਉਹਨਾਂ ਸਮਿਆਂ ਦੇ ਵਿੱਚ ਦੀਵਾਨ ਟੋਡਰਮਲ ਜੈਨ ਜੀ ਨੇ ਆਪਦੀ ਸਾਰੀ ਸੰਪਤੀ ਵੇਚ ਕੇ ਉਸ ਜ਼ਮੀਨ ਨੂੰ ਖਰੀਦਿਆ ਸੀ। ਮੈਂ ਇਸ ਨੂੰ ਥੋੜਾ ਜਿਹਾ ਵਿਸਤਾਰ 'ਚ ਦੱਸਣ ਜਾ ਰਿਹਾ। ਤਾਂ ਸੰਗਤ ਜੀ, ਜਦੋਂ ਗੁਰੂ ਸਾਹਿਬ ਦਾ ਪਰਿਵਾਰ ਸਰਸਾ ਨਦੀ ਤੇ ਵਿਛੜ ਜਾਂਦਾ, ਦੋ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਅਲੱਗ ਹੋ ਜਾਂਦੇ ਨੇ। ਗੰਗੂ ਦੀ ਬੇਈਮਾਨੀ ਤੋਂ ਬਾਅਦ ਦੋ ਛੋਟੇ ਸਾਹਿਬਜ਼ਾਦੇ ਜੋਰਾਵਰ ਸਿੰਘ, ਫਤਿਹ ਸਿੰਘ ਤੇ ਮਾਤਾ ਗੁਜਰੀ ਜੀ ਵਜ਼ੀਰ ਖਾਂ ਦੀ ਕੈਦ ਵਿੱਚ ਆ ਜਾਂਦੇ ਨੇ। ਤਾਂ ਸੰਗਤ ਜੀ, ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ 'ਚ ਰੱਖਿਆ ਜਾਂਦਾ। ਉਹ ਮੈਂ ਠੰਡਾ ਬੁਰਜ ਵੇਖ ਕੇ ਆਇਆ, ਮੇਰੀਆਂ ਅੱਖਾਂ 'ਚੋਂ ਪਾਣੀ ਆ ਗਿਆ। ਠੰਡੇ ਬੁਰਜ 'ਚ ਰੱਖਿਆ ਜਾਂਦਾ ਛੋਟੇ ਸਾਹਿਬਜ਼ਾਦਿਆਂ ਨੂੰ। ਉਸ ਤੋਂ ਬਾਅਦ ਨੀਆਂ ਦੇ ਵਿੱਚ ਚਿਣਾਇਆ ਜਾਂਦਾ, ਆ ਪਾਸੇ ਆਸੇ ਕੰਧਾਂ ਕਰ ਦੇਣੀਆਂ, ਉਹਨਾਂ ਦੇ ਵਿੱਚ ਚਿਣਾਇਆ ਜਾਂਦਾ। ਜਦੋਂ ਛੋਟੇ ਸਾਹਿਬਜ਼ਾਦੇ ਆਪਣੇ ਸਵਾਸ ਤਿਆਗ ਦਿੰਦੇ ਤਾਂ ਇਹ ਖਬਰ ਸੁਣ ਕੇ ਮਾਤਾ ਗੁਜਰੀ ਜੀ ਵੀ ਨਾਲ ਦੀ ਨਾਲ ਆਪਣੇ ਸਵਾਸ ਤਿਆਗ ਦਿੰਦੇ, ਸ਼ਹੀਦ ਹੋ ਜਾਂਦੇ। ਤਾਂ ਵਜ਼ੀਰ ਖਾਂ ਤੋਂ ਕਿਸੇ ਡਰਦੇ ਨੇ ਉਹਨਾਂ ਦੇਹਾਂ ਨੂੰ ਚੱਕਿਆ ਨਹੀਂ, ਉਹਨਾਂ ਦੇਹਾਂ ਦੀ ਸੰਸਕਾਰ ਕਰਨ ਦੀ ਹਿੰਮਤ ਨਾ ਕੀਤੀ। ਤਾਂ ਦੀਵਾਨ ਟੋਡਰਮੱਲ ਜੈਨ ਜੀ ਨੇ ਬਹੁਤ ਹਿੰਮਤ ਕੀਤੀ ਤੇ ਡਰਦੇ ਡਰਦੇ ਨੇ ਵਜ਼ੀਰ ਖਾਂ ਅੱਗੇ ਫਰਿਆਦ ਕੀਤੀ, ਵਜ਼ੀਰ ਖਾਂ ਜੀ ਵੀ ਮੈਂ ਇਹਨਾਂ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨਾ ਤੇ ਮੈਨੂੰ ਅਨੁਮਤੀ ਦਿੱਤੀ ਜਾਵੇ। ਤਾਂ ਵਜ਼ੀਰ ਖਾਂ ਅੱਗੋਂ ਕਧਿੱਤੀ ਕਧਿੱਤ ਕੀਤੀ ਉਹਨਾਂ ਨੇ ਵਜ਼ੀਰ ਖਾਂ ਨੇ ਵੀ ਟੋਡਰਮੱਲ ਜੀ, ਜੇਕਰ ਤੁਸੀਂ ਇਹਨਾਂ ਦਾ ਸੰਸਕਾਰ ਕਰਨਾ ਨਾ, ਉਸ ਵਾਸਤੇ ਤੁਹਾਨੂੰ ਜ਼ਮੀਨ ਖਰੀਦਣੀ ਪੈਣੀ ਹੈ ਤੇ ਜ਼ਮੀਨ ਤੁਹਾਨੂੰ ਮੋਹਰਾਂ ਵਿਛਾ ਕੇ ਖਰੀਦਣੀ ਪੈਣੀ ਆ। ਤਾਂ ਟੋਡਰਮੱਲ ਜੀ ਨੇ ਕੀ ਕੀਤਾ ਵੀ ਆਪਦਾ ਸਾਰਾ ਕੁਝ ਵੇਚਤਾ, ਜੋ ਵੀ ਉਹਨਾਂ ਕੋਲੇ ਧਨ ਸੀ, ਮੋਹਰਾਂ ਸੀ, ਠੀਕ ਆ, ਉਸ ਇਕੱਠਾ ਕਰਕੇ ਲਿਆ ਕੇ ਮੋਹਰਾਂ ਯਾਨੀ ਕਿ ਉਸ ਜਗ੍ਹਾ ਤੇ ਵਿਛਾਉਣ ਲੱਗਿਆ। ਜਦੋਂ ਸੰਗਤ ਜੀ ਟੋਡਰ ਟੋਡਰਮੱਲ ਵਿਛਾਉਣ ਲੱਗਿਆ ਮੋਹਰਾਂ ਐਂ ਕਰਕੇ, ਤਾਂ ਕਧਿੱਤੀ ਵਜ਼ੀਰ ਖਾਂ ਫੇਰ ਬੋਲ ਪਿਆ, ਕਹਿੰਦਾ ਟੋਡਰਮੱਲ ਜੀ ਇਦਾਂ ਨਹੀਂ, ਐ ਖੜੀਆਂ ਕਰਕੇ ਚਿਣੋ, ਜਿੰਨੀਆਂ ਤੁਸੀਂ ਚਿਣ ਦੋਗੇ ਉਨੀ ਤੁਹਾਨੂੰ ਜ਼ਮੀਨ ਮਿਲ ਜੇਗੀ, ਉਹਦੇ 'ਚ ਤੁਸੀਂ ਸੰਸਕਾਰ ਕਰ ਲਿਓ। ਤਾਂ ਸੰਗਤ ਜੀ, ਟੋਡਰਮੱਲ ਨੇ ਖੜੀਆਂ ਮੋਹਰਾਂ ਕੀਤੀਆਂ। ਕਹਿੰਦੇ ਵੀ ਅਠੱਤਰ ਹਜ਼ਾਰ ਮੋਹਰਾਂ ਸੀ ਜਿਹੜੀਆਂ ਐਂ ਕਰਕੇ ਚਿਣੀਆਂ ਉਹਨਾਂ ਨੇ। ਅਠੱਤਰ ਹਜ਼ਾਰ ਮੋਹਰਾਂ ਚਾਰ ਗੱਜ ਜ਼ਮੀਨ ਤੇ ਇਦਾਂ ਕਰਕੇ ਚਿਣ ਲਈਆਂ ਉਹਨਾਂ ਨੇ।
ਜਿਨ੍ਹਾਂ ਦਾ ਵਜ਼ਨ ਸੱਤ ਸੌ ਅੱਸੀ ਕਿਲੋ ਯਾਨੀ ਕਿ ਸੱਤ ਕੁਆਂਟਲ ਅੱਸੀ ਕਿਲੋ ਸੀ। ਅੱਜ ਦੇ ਸਮੇਂ 'ਚ ਚਾਰ ਸੌ ਨੱਬੇ ਕਰੋੜ ਰੁਪਏ ਦਾ ਉਹ ਸੋਨਾ ਬਣਦਾ। ਐ ਚਿਣ ਕੇ ਉਸ ਤੋਂ ਬਾਅਦ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ। ਤਾਂ ਇਹ ਦੇਖਣ ਤੋਂ ਬਾਅਦ ਵਜ਼ੀਰ ਖਾਨ ਨੂੰ ਬਹੁਤ ਕ੍ਰੋਧ ਆਇਆ। ਉਹਨਾਂ ਨੇ ਕਿਹਾ ਵੀ ਇਹੋ ਜਿਹਾ ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦਿਆਂ ਵਿੱਚ ਕੀ, ਗੁਰੂ ਸਾਹਿਬ ਦੇ ਵਿੱਚ ਕੀ, ਵੀ ਦੀਵਾਨ ਟੋਡਰਮੱਲ ਜੋ ਕਿ ਜੈਨ ਧਰਮ ਨਾਲ ਸੰਬੰਧ ਰੱਖਦਾ ਸੀ ਤੇ ਉਸ ਦੇ ਵਿੱਚ ਇੰਨੀ ਹਾਵ ਭਾਵ ਕਿਵੇਂ ਆਈ ਗੁਰੂ ਪ੍ਰਤੀ। ਤਾਂ ਉਸ ਨੇ ਉਸ ਤੋਂ ਹਵੇਲੀ ਵੀ ਖੋਹ ਲਈ ਜਿਹੜੀ ਰਹਿ ਗਈ ਸੀ ਤੇ ਉਸ ਨੂੰ ਦੂਰ ਕਿਤੇ ਛੱਡ ਆਏ ਜੰਗਲਾਂ 'ਚ ਵੀ ਲੈ ਵੀ ਤੂੰ ਹੁਣ ਇੱਥੇ ਮਰ ਖੱਪ। ਤਾਂ ਜਦੋਂ ਗੁਰੂ ਸਾਹਿਬ ਨੂੰ ਇਸ ਗੱਲ ਬਾਰੇ ਪਤਾ ਲੱਗਦਾ ਤੇ ਉਹ ਟੋਡਰਮੱਲ ਜੀ ਨੂੰ ਮਿਲਦੇ ਆ। ਇੱਥੇ ਦੋਸਤੋ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ ਵੀ ਟੋਡਰਮੱਲ ਨੇ ਗੁਰੂ ਸਾਹਿਬ ਤੋਂ ਮੰਗਿਆ ਕੀ। ਜਦੋਂ ਗੁਰੂ ਸਾਹਿਬ ਨੇ ਕਿਹਾ, ਦੀਵਾਨ ਟੋਡਰਮੱਲ ਜੀ ਤੁਸੀਂ ਐਡਾ ਵੱਡਾ ਬਲਿਦਾਨ ਕੀਤਾ ਸਾਡੇ ਲਈ, ਦੱਸੋ ਤੁਹਾਨੂੰ ਕੀ ਚਾਹੀਦਾ? ਤਾਂ ਦੀਵਾਨ ਟੋਡਰਮੱਲ ਜੀ ਪਤਾ ਕੀ ਕਹਿੰਦੇ? ਕਹਿੰਦੇ ਗੁਰੂ ਸਾਹਿਬ ਜੀ ਮੇਰਾ ਵੰਸ਼ ਖਤਮ ਕਰ ਦਿਓ ਤੇ ਮੇਰੇ ਘਰ ਗਾਂਹ ਪੁੱਤ ਜਨਮ ਨਾ ਲਵੇ, ਨਾ ਪੁੱਤ ਜਨਮ ਲਵੇ, ਨਾ ਮੇਰੀ ਧੀ ਜਨਮ ਲਵੇ। ਤਾਂ ਗੁਰੂ ਸਾਹਿਬ ਹੈਰਾਨ ਰਹਿ ਗਏ, ਨਾਲ ਦੇ ਸਿੰਘ ਵੀ ਹੈਰਾਨ ਰਹਿ ਗਏ ਵੀ ਟੋਡਰਮੱਲ ਜੀ ਕੀ ਮੰਗ ਰਹੇ ਨੇ, ਵੀ ਦੀਵਾਨ ਜੀ ਇਹ ਤੁਸੀਂ ਕੀ ਕਹਿ ਰਹੇ ਜੀ? ਤਾਂ ਦੀਵਾਨ ਜੀ ਨੇ ਕਿਹਾ ਵੀ ਗੁਰੂ ਸਾਹਿਬ ਜੇਕਰ ਮੇਰੇ ਘਰ ਗਾਂਹ ਪੁੱਤ ਹੋ ਗਿਆ, ਮੇਰਾ ਵੰਸ਼ ਵੱਧ ਗਿਆ, ਤਾਂ ਕਿਸੇ ਨਾ ਕਿਸੇ ਦਿਨ ਜਾ ਕੇ ਉਹਨਾਂ ਨੇ ਕਹਿ ਦੇਣਾ ਵੀ ਗੁਰੂ ਸਾਹਿਬ ਦੀ ਛੋਟੇ ਸਾਹਿਬਜ਼ਾਦਿਆਂ ਦੀ ਸੰਸਕਾਰ ਕਰਨ ਵਾਲੀ ਜਗ੍ਹਾ ਸਾਡੇ ਪੁਰਖਾਂ ਨੇ ਖਰੀਦੀ ਸੀ, ਤੇ ਇਹ ਗੱਲ ਮੈਨੂੰ ਗਵਾਰਾ ਨਹੀਂ। ਸੱਚੀ ਕਹਿਣਾ ਵੀ ਗੁਰੂ ਸਾਹਿਬ ਦੇ ਅੱਖਾਂ 'ਚ ਵੀ ਪਾਣੀ ਆ ਗਿਆ, ਸਾਰਿਆਂ ਦੇ ਹਿਰਦੇ ਐ ਪਾਣੀ ਨਾਲ ਵਰੁੰਦਰੇ ਗਏ ਜਦੋਂ ਇਹ ਗੱਲ ਉਹਨਾਂ ਨੇ ਕਹੀ, ਕਿਉਂਕਿ ਬਹੁਤ ਵੱਡਾ ਤਿਆਗ ਆ ਜੀ, ਬਹੁਤ ਵੱਡਾ ਤਿਆਗ ਜੈਨ ਧਰਮ ਨਾਲ ਸੰਬੰਧ ਦੀਵਾਨ ਟੋਡਰਮੱਲ ਜੀ, ਜਿਨ੍ਹਾਂ ਨੇ ਆਪਦਾ ਸਾਰਾ ਕੁਝ ਵੇਚ ਵੱਟ ਕੇ ਮੋਹਰਾਂ ਦੇ ਰੂਪ ਦੇ ਵਿੱਚ ਵਿਛਾ ਕੇ ਉਸ ਤੋਂ ਬਾਅਦ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ। ਤੇ ਅੱਜ ਕੱਲ੍ਹ ਕੋਈ ਮਾੜਾ ਜਿਹਾ ਕੰਮ ਕਰਦੇ ਤੇ ਉੱਤੇ ਵੱਡੀ ਸਾਰੀ ਪਲੇਟ ਲਾ ਦਿੰਦਾ ਵੀ ਮੈਂ ਫਲਾਨਾ ਸਿਆਂ ਆਹ ਕੰਮ ਕੀਤਾ। ਮੁੱਖ ਮੰਤਰੀ ਐਮ ਐਲ ਏ ਆ, ਸਾਡਾ ਪੈਸਾ ਸਾਡੇ ਤੇ ਲਾ ਕੇ ਆਪਦੀ ਨੈਣ ਪਲੇਟ ਲਾ ਦੇਣਗੇ, ਲੈ ਜੀ ਸਰਦਾਰ ਫਲਾਨਾ ਸਿੰਘ ਐਮ ਐਲ ਏ ਨੇ ਇਹ ਕੰਮ ਕੀਤਾ। ਦੱਸੋ ਐਡਾ ਵੱਡਾ ਤਿਆਗ, ਨਾ ਕੋਈ ਉਹਨਾਂ ਨੇ ਪਲੇਟਾਂ ਲਾਈਆਂ, ਨਾ ਨੰਬਰ ਲਾਏ, ਤੇ ਅੱਜ ਤੱਕ ਉਹਨਾਂ ਦਾ ਪਰਿਵਾਰ ਆਉਂਦਾ ਕਹਿੰਦੇ ਵੀ ਅਸੀਂ ਉਸ ਜਗ੍ਹਾ ਤੇ ਨਹੀਂ ਗਏ, ਉਸ ਜਗ੍ਹਾ ਦੇ ਦਰਸ਼ਨ ਨਹੀਂ ਕੀਤੇ, ਕਿਉਂਕਿ ਸਾਡੇ ਪੁਰਖਾਂ ਨੇ ਕਿਹਾ ਜਾ ਕੇ ਇਹ ਮੂੰਹ ਚੋਂ ਗੱਲ ਨਹੀਂ ਕਹਿਣੀ ਵੀ ਇਹ ਸਾਡੇ ਪੁਰਖਾਂ ਦੀ ਜ਼ਮੀਨ। ਸੇਵਾ ਕਰਕੇ ਮੁੜ ਜਾਂਦੇ ਆ, ਮਨ ਦੁਖੀ ਕਰਕੇ ਮੁੜ ਜਾਂਦੇ ਨੇ, ਪਰ ਉਸ ਜਗ੍ਹਾ ਤੇ ਨਹੀਂ ਗਏ। ਤਾਂ ਮੈਂ ਤਾਂ ਦੋਸਤ ਸੰਗਤ ਜੀ ਪਹਿਲੀ ਵਾਰੀ ਗਿਆ, ਸੱਚੀ ਮੇਰੀ ਉਮਰ ਹੋ ਗਈ ਬੱਤੀ ਸਾਲ, ਬੱਤੀ ਸਾਲ 'ਚ ਮੈਂ ਪਹਿਲੀ ਵਾਰੀ ਫਤਿਹਗੜ੍ਹ ਸਾਹਿਬ ਦੇ ਦਰਸ਼ਨ ਕੀਤੇ। ਮਨ ਸੱਚੀ ਕਹਿਣਾ ਬੜਾ ਦੁਖੀ ਹੋ ਗਿਆ ਸੀ।
ਬੜੀਆਂ ਵੱਡੀਆਂ ਕੁਰਬਾਨੀਆਂ ਨੇ ਜਿਹੜੀਆਂ ਕਿ ਕਿਤੇ ਨਾ ਕਿਤੇ ਸਿੱਖ ਇਤਿਹਾਸ ਨੂੰ ਜਿਉਂਦਾ ਰੱਖਦੀਆਂ ਨੇ। ਪਰ ਅੱਜ ਕੱਲ੍ਹ ਪਤਾ ਨਹੀਂ ਸਾਡੇ ਸਿੱਖ ਕੌਮ ਨੂੰ ਹੋਇਆ ਕੀ ਪਿਆ, ਜਿਹੜੇ ਧਰਮ ਦੇ ਠੇਕੇਦਾਰ ਨੇ ਉਹਨਾਂ ਦਾ ਸਾਡਾ ਬੇੜਾ ਗਰਕ ਕਰ ਰੱਖਿਆ, ਸੱਚੀ ਕਹਿਣਾ ਬੇੜਾ ਗਰਕ ਕਰ ਰੱਖਿਆ। ਸੰਗਤ ਜੀ, ਕੋਈ ਸ਼ਬਦ ਕੌੜਾ ਮਿੱਠਾ ਬੋਲਿਆ ਗਿਆ ਹੋਵੇ ਤਾਂ ਮਾਫੀ ਚਾਹੁੰਦੇ ਆ, ਕਿਉਂਕਿ ਅਣਜਾਣ ਆ ਜੇ ਸਿੱਖ ਰਹੇ ਆ ਤੇ ਸਿੱਖ ਜਾਂਗੇ। ਵਾਹਿਗੁਰੂ ਅੱਗੇ ਬੇਨਤੀ ਆ ਵੀ ਮਾਫੀ ਬਖਸ਼ਿਓ। ਸਤਿਨਾਮ ਸ੍ਰੀ ਵਾਹਿਗੁਰੂ, ਚੜ੍ਹਦੀ ਕਲਾ ਬਖਸ਼ੇ।